ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਿੱਖ ਇਤਿਹਾਸ ਨਾਲ ਰਿਲੇਟਡ ਅਸੀਂ ਸੋਮਿਆਂ ਬਾਰੇ ਪੜ੍ਹਦੇ ਹਾਂ ਨਾ, ਸੋਰਸ ਕੀ ਹੈ ਇਸ ਇਤਿਹਾਸ ਦਾ, ਇਹ ਕਿੱਥੋਂ ਗਵਾਹੀ ਭਰੀ ਗਈ ਹੈ, ਰੈਫਰੈਂਸ ਕਿੱਥੋਂ ਲਿਆ ਗਿਆ ਹੈ? ਮੈਂ ਬਾਰ-ਬਾਰ ਜ਼ਿਕਰ ਕਰਦਾ ਹੁੰਦਾ ਕਿ ਜੇ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ, ਬਹੁਤ ਸਾਰਾ ਐਸਾ ਇਤਿਹਾਸ ਬੰਦਿਆਂ ਵੱਲੋਂ ਲਿਖਿਆ ਗਿਆ ਜੋ ਗੁਰੂ ਦੇ ਕਾਲ ਦੇ ਸਮਕਾਲੀ ਸਨ ਤੇ ਆਊਟ ਆਫ ਰਿਲੀਜਨ ਲੋਕਾਂ ਨੇ ਬਹੁਤ ਇਤਿਹਾਸ ਨੂੰ ਲਿਖਿਆ ਹੈ। ਪਰ ਫਿਰ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਰੂਹਾਨੀਅਤ ਦਾ ਉਪਦੇਸ਼ ਦਿੰਦੀ ਹੈ ਨਾ, ਜਿੱਥੇ ਜ਼ਿੰਦਗੀ ਦੀ ਜੀਵਨ ਜਾਚ ਨੂੰ ਸਿਖਾਉਂਦੀ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਇੱਕ ਇਤਿਹਾਸ ਦਾ ਬਹੁਤ ਵੱਡਾ ਸੋਮਾ ਵੀ ਹੈ। ਇਤਿਹਾਸ ਵੀ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ। ਜਿਹੜੀਆਂ ਐਸੀਆਂ ਘਟਨਾਵਾਂ ਅਸੀਂ ਇਤਿਹਾਸ ਨਾਲੋਂ ਪੜ੍ਹਦੇ ਹਾਂ ਜਿਨ੍ਹਾਂ ਤੋਂ ਬਿਲਕੁਲ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ, ਕਿਉਂਕਿ ਉਹਦੀ ਤੇ ਜਿਹੜੀ ਗਵਾਹੀ ਹੈ ਉਸ ਚੀਜ਼ ਦੀ ਪ੍ਰੋੜਤਾ ਤੇ ਗੁਰੂ ਸਾਹਿਬਾਨ ਨੇ ਆਪਣੀ ਬਾਣੀ ਵਿੱਚ ਹੀ ਕਰ ਦਿੱਤੀ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਉੱਤੇ ਤੇ ਕੋਈ ਉਂਗਲ ਨਹੀਂ ਨਾ ਖੜੀ ਹੋ ਸਕਦੀ। ਮਾਲਕ ਦੇ ਇੱਕ ਗੁਰਬਾਣੀ ਦੇ ਜਦੋਂ ਉਪਦੇਸ਼ ਨੂੰ ਪੜ੍ਹਦੇ ਆ ਨਾ, ਭਾਈ ਸੱਤਾ ਤੇ ਬਲਵੰਡਾ ਜੀ ਦੀ ਵਾਰ, ਸਤ ਬਲਵੰਡ ਜੀ ਦੀ ਜਦੋਂ ਵਾਰ ਨੂੰ ਪੜ੍ਹਦੇ ਹਾਂ, ਉੱਥੇ ਬਹੁਤ ਵੱਡਾ ਸਾਨੂੰ ਇੱਕ ਇਤਿਹਾਸ ਦਾ ਪ੍ਰੇਰਨਾਤਮਕ ਇੱਕ ਸਾਨੂੰ ਸਰੋਤ ਮਿਲਦਾ ਹੈ ਕਿ ਲੰਗਰ ਮਾਲਕ ਆਖਣ ਲੱਗੇ ਮੇਰੇ ਸਿੱਖ ਦਾ ਲੰਗਰ ਜਿਹੜਾ ਹੈ ਨਾ, ਉਹ ਇਵੇਂ ਨਹੀਂ ਕਿ ਸਿੱਖ ਇਕੱਲਾ ਦਾਲਾਂ ਨੂੰ ਹੀ ਖਾਈ ਜਾਏ, ਪ੍ਰਸ਼ਾਦਾ ਛਕੇ, ਦਾਲ ਖਾਏ, ਘਰ ਨੂੰ ਚਲਿਆ ਜਾਏ। ਭਾਈ ਸੱਤਾ ਤੇ ਬਲਵੰਡ ਜੀ ਦੀ ਵਾਰ ਦਾ ਬੜਾ ਪਿਆਰਾ ਵਾਕ ਹੈ। ਮਾਲਕ ਆਖਣ ਲੱਗੇ, ਸਿੱਖਾ ਤੂੰ ਆਪਣੇ ਦਸਾਂ ਨੋਹਾਂ ਦੀ ਕਮਾਈ ਦੀ ਕਿਰਤ ਕਰ, ਕਿਰਤ ਕਰਕੇ ਉਹਦੇ ਚੋਂ ਕਮਾਈ ਇਕੱਠੀ ਕਰ, ਉਸ ਕਮਾਈ ਦਾ ਦਸਵਾਂ ਹਿੱਸਾ ਆਪਣੇ ਗੁਰੂ ਨੂੰ ਆ ਕੇ ਭੇਟ ਕਰ, ਕਿਸੇ ਲੋੜਵੰਦ ਨੂੰ ਦੇ। ਜੋ ਇਹ ਧਾਰਮਿਕ ਸਥਾਨ ਨੇ, ਇਹਨਾਂ ਵਿੱਚ ਤੇਰਾ ਭੇਜਿਆ ਹੋਇਆ ਕਮਾਈ ਦਾ ਹਿੱਸਾ ਕਿਸੇ ਲੋੜਵੰਦ ਦੇ ਮੂੰਹ ਦੇ ਵਿੱਚ ਜਾਏ। ਤੇ ਬੜਾ ਪਿਆਰਾ ਵਾਕ ਮਾਲਕ ਆਖਣ ਲੱਗੇ, ਕੱਲੀ ਲੰਗਰ ਵਿੱਚ ਕੱਲਾ ਮੇਰਾ ਸਿੱਖ ਦਾਲਾਂ ਨੂੰ ਥੋੜ੍ਹੀ ਖਾਏ। ਜਿੱਥੇ ਗੁਰੂ ਆਪਣੀ ਬਾਣੀ ਦਾ ਲੰਗਰ ਸਿੱਖਾਂ ਨੂੰ ਦਿੰਦਾ ਹੈ, ਮਾਲਕ ਆਖਣ ਲੱਗੇ ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਖੀਰ ਵੀ ਹੋਏ ਮੇਰੇ ਸਿੱਖ ਦੇ ਲੰਗਰਾਂ ਦੇ ਵਿੱਚ।
ਪਰ ਅਸੀਂ ਬਹੁਤ ਪਿੱਛੇ ਰਹਿ ਗਏ ਜੀ ਅਸੀਂ ਇਹ ਚੀਜ਼ ਤੋਂ, ਜਿੱਥੇ ਮਾਲਕ ਨੇ ਸਾਨੂੰ ਸਿਧਾਂਤ ਦਿੱਤੇ ਸਨ ਕਿ ਪਹਿਲੇ ਪੰਗਤ ਪਾਛੈ ਸੰਗਤ। ਅੱਜ ਮਾਫ ਕਰਿਓ, ਅਸੀਂ ਲੰਗਰ ਵਾਲੇ ਪਾਸੇ ਨੂੰ ਅਸੀਂ ਹਾਈਲਾਈਟ ਕਰ ਦਿੱਤਾ, ਸੰਗਤ ਵਾਲੇ ਪਾਸੇ ਅਸੀਂ ਬਿਲਕੁਲ ਅਵੇਸਲੇ ਹੋ ਕੇ ਬੈਠ ਗਏ। ਬਹੁਤ ਵੱਡਾ ਦੁੱਖ ਲੱਗਦਾ ਇਸ ਚੀਜ਼ ਦਾ। ਕੱਲੀ ਇਸ ਗੁਰਦੁਆਰਾ ਸਾਹਿਬ ਦੀ ਗੱਲ ਨਹੀਂ, ਪੰਜਾਬ ਦੀ ਧਰਤੀ ਦੇ ਉੱਤੇ ਜਾਂ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਰਹਿੰਦੀਆਂ ਨੇ, ਅਸੀਂ ਗੁਰੂਆਂ ਦੇ ਕਿੰਨੇ ਗੁਰਪੁਰਬ ਮਨਾਉਂਦੇ ਹਾਂ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੇ ਉਹਨਾਂ ਮਹਾਨ ਯੋਧਿਆਂ ਦੇ ਨਾਂ ਤੇ ਕਿੰਨੇ ਅਸੀਂ ਸਮਾਗਮ ਕਰਦੇ ਹਾਂ। ਤੇ ਬੜਾ ਦੁੱਖ ਲੱਗਦਾ ਇਸ ਚੀਜ਼ ਦਾ ਕਿ ਜਦੋਂ 9 ਵਜੇ ਤੋਂ 8 ਵਜੇ ਤੋਂ ਗੁਰਮਤਿ ਸਮਾਗਮ ਸ਼ੁਰੂ ਹੋਇਆ ਹੋਵੇ ਤੇ ਵੱਡੇ 150 ਫੁੱਟ, 100 ਫੁੱਟ, 300, 400 ਫੁੱਟਾਂ ਦੇ ਹਾਲ ਦੇ ਵਿੱਚ ਸੰਗਤ ਜਿਹੜੀ ਹੈ ਕੇਵਲ 30-35 ਜਾਣੇ ਬੈਠੇ ਹੋਣ। ਆਪਣੇ ਮਨ ਦੇ ਨਾਲ ਅਸੀਂ ਵਿਚਾਰ ਕਰਕੇ ਦੇਖੀਏ, ਜਦੋਂ ਪਤਾ ਹੈ ਕਿ ਲੰਗਰ ਦਾ ਟਾਈਮ 1, 1:30, 2 ਵਜੇ ਤੋਂ ਬਾਅਦ ਹੈ, ਤੇ ਮਾਫ ਕਰਿਓ ਉਸ ਸਮੇਂ ਸਾਡੇ ਗੁਰੂ ਘਰਾਂ ਦੇ ਵਿੱਚ ਗਿਣਤੀ ਕਿੰਨੀ ਜ਼ਿਆਦਾ ਹੋ ਜਾਂਦੀ ਹੈ, ਅਸੀਂ ਗਿਣ ਨਹੀਂ ਸਕਦੇ। ਅਸੀਂ ਕਿੰਨੇ ਅਵੇਸਲੇ ਹੋ ਕੇ ਬੈਠ ਗਏ ਇਸ ਚੀਜ਼ ਤੋਂ। ਧਨ ਦੀ ਖੁਰਾਕ ਤਾਂ ਅਸੀਂ ਘਰ ਵਿੱਚ ਵੀ ਬਣਾ ਕੇ ਛਕਦੇ ਹਾਂ।